ਤੁਸੀਂ ਇਹ ਗਾਣਾ ਤਾਂ ਜ਼ਰੂਰ ਸੁਣਿਆ ਹੋਣਾ, ਪਹਿਲਾ ਸੀ ਤੂੰ ਪਿਆਰ, ਪਹਿਲੇ ਪਿਆਰ ਦੀ ਪਹਿਲੀ ਕਹਾਣੀ। ਜੀ ਹਾਂ, the one and only A P Dhillon, ਜਿਨ੍ਹਾਂ ਨੇ ਆਪਣੇ ਗੀਤ ਦਾ ਬਰਾਊਨ ਪ੍ਰਿੰਟ ਲਈ ਜੂਨੋ ਗਾਲਾ ਅਵਾਰਡਸ ਵਿੱਚ ਅਵਾਰਡ ਜਿੱਤਿਆ। ਇਹ ਫੰਕਸ਼ਨ ਵੈਨਕੂਵਰ ਵਿੱਚ ਉਨੱਤੀ ਮਾਰਚ ਨੂੰ ਹੋਇਆ। ਹਾਲਾਂਕਿ ap Dhillon ਉੱਥੇ ਖੁਦ ਮੌਜੂਦ ਨਹੀਂ ਸਨ, ਪਰ ਨੀਰੂ ਬਾਜਵਾ ਨੇ ਉਹਨਾਂ ਦੀ ਥਾਂ ਤੇ ਇਹ ਅਵਾਰਡ ਹਾਸਿਲ ਕੀਤਾ। ਅਵਾਰਡ ਲੈਂਦੇ ਸਮੇਂ ਨੀਰੂ ਬਾਜਵਾ ਨੇ ਸਟੇਜ ਉੱਤੇ ਕਿਹਾ ਵੀ ਪੰਜਾਬੀ ਆ ਗਏ ਓਏ, ਜੋ ਕਿ diljit dosanjh ਦੀ ਪ੍ਰਸਿੱਧ ਲਾਈਨ ਹੈ। ਹੁਣ ਗੱਲ ਇੰਨੀ ਕੁ ਹੀ ਨਹੀਂ ਹੈ। ਜਿਵੇਂ ਕਿ ਤੁਹਾਨੂੰ ਪਤਾ ਹੋਣਾ, ਪਿਛਲੇ ਸਾਲ ਹੋਏ ap Dhillon ਦੇ ਕਨਸਰਟ ਤੇ ਜਿੱਥੇ ap Dhillon ਨੇ ਕਿਹਾ ਵੀ diljit dosanjh ਨੇ ਤਾਂ ਮੈਨੂੰ ਆਪਣੇ ਇੰਸਟਾਗ੍ਰਾਮ ਤੋਂ ਬਲੌਕ ਕੀਤਾ ਹੋਇਆ ਹੈ।
ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ, ਤੇ ਆਪਾਂ ਇੱਕ ਆ। ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ ਇੰਸਟਾਗ੍ਰਾਮ ਤੇ ਪਹਿਲਾਂ ਬਲੌਕ ਅਨਬਲੌਕ ਤੇ ਕਰ ਦੋ।
ਪਰ ਉਹਦਾ ਜਵਾਬ ਦਿੰਦੇ ਹੋਏ diljit dosanjh ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਸਕਰੀਨਸ਼ਾਟ ਲਾ ਕੇ ਸ਼ੇਅਰ ਕੀਤਾ ਵੀ ਮੈਂ ਤਾਂ ap Dhillon ਨੂੰ ਬਲੌਕ ਨਹੀਂ ਕੀਤਾ ਹੋਇਆ। ਹੁਣ ਗੱਲ ਇੰਨੀ ਕੁ ਹੀ ਨਹੀਂ ਹੈ। ਨੀਰੂ ਬਾਜਵਾ ਵੱਲੋਂ ਬੋਲੀ ਪੰਜਾਬੀ ਆ ਗਏ ਓਏ ਲਾਈਨ ਮਜ਼ਾਕ ਸੀ ਜਾਂ ਗਲਤੀ ਨਾਲ ਬੋਲ ਹੋ ਗਈ, ਇਹ ਲਾਈਨ ਹੁਣ ਚਰਚਾ ਦਾ ਵਿਸ਼ਾ ਬਣ ਗਈ ਹੈ।